ਸਿਕਾ ਜੀ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜਲਾ ਗਰਦਾਸਪੁਰ ਤੇ ਨਰਾਵਾਲੀ ਪਿੰਡ ਜੋ ਕਿ ਆਪਣੇ ਕਲਨੌਰ ਤੋਂ ਗਰਦਾਸਪੁਰ ਤੇ ਗਰਦਾਸਪੁਰ ਤੋਂ ਜਿਹੜਾ ਕਲਨੌਰ ਲਿੰਕ ਤੇ ਸਥਿਤ ਇਹ ਵਿਲਣਾ ਚੱਲ ਰਿਹਾ ਹੈ ਸੋ ਮੈਂ ਕਰਨਾ ਮੈਂ ਇਹਨੂੰ ਕਹਾਂਗਾ ਵੀ ਇੱਕ ਵਾਰੀ ਜੜੀਆਂ ਨੇ ਗੋੜ ਬੰਦੀਆਂ ਤਸਵੀਰਾਂ ਜੋ ਵਿਖਾ ਦਿੱਤੀ ਜਾਣ ਸੋ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਗੋੜਾ ਪੂਰੀ ਤਰ੍ਹਾਂ ਦੇ ਨਾਲ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਰਿਹਾ ਹੈ ਸੋ ਸਰਦੀਆਂ ਦੇ ਮੌਸਮ ਦੇ ਵਿੱਚ ਗੋੜ ਦੀ ਜਿਹੜੀ ਖਪਤ ਆ ਬਿਲਕੁਲ ਜ਼ਿਆਦਾ ਜਿਹੜੀ ਵਧ ਜਾਂਦੀ ਆ ਤੋ ਕਈ ਵਾਰ ਜਿਹੜਾ ਮਤਲਬ ਖਾਣਾ ਖਾਣ ਤੋਂ ਬਾਅਦ ਵੀ ਜਿਹੜਾ ਲੋਕ ਇਸ ਨੂੰ ਜਿਹੜਾ ਖਾਂਦੇ ਨੇ ਤੇ ਕਈ ਵਾਰ ਕਈ ਜਿਹੜੀਆਂ ਮਤਲਬ ਚੀਜ਼ਾਂ ਜਿਹੜੀਆਂ ਇਸ ਦੇ ਨਾਲ ਇਸਤੇਮਾਲ ਹੁੰਦੀਆਂ ਖਾਣ ਵੇਲੇ ਚਲੋ ਵਾਦੀ-ਵਾਦੀ ਆ ਔਰ ਚੀਜ਼ਾਂ ਜਿਹੜੀਆਂ ਇਹ ਵਿੱਚ ਜਿਹੜਾ ਯੂਜ਼ ਕੀਤਾ ਜਾਂਦਾ ਸੋ ਸਾਡੇ ਨਾਲ ਇਸ ਗੁਰਦੇ ਜੋ ਮਾਲਕ ਨੇ ਜੋ ਇਸ ਨੂੰ ਸਾਰਾ ਬਣਾ ਰਹੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਕੀ ਪਾਜੀ ਆਪਣਾ ਮੇਰਾ ਨਾਮ ਠਾਕੁਰ ਰਜੇਸ਼ ਸਿੰਘ ਇਹ ਦੇਖੋ ਇਹ ਪਾਜੀ ਕਦੋਂ ਤੋਂ ਜਿਹੜਾ ਆਪਣੇ ਗੁਰਜਾ ਬਣਾ ਰਹੇ ਮੈਂ 3 ਸਾਲ ਤੋਂ ਸ਼ੁਰੂ ਕੀਤਾ ਮੈਂ ਪਹਿਲੇ ਫੌਜੀ ਸੀ ਫੌਜ ਤੋਂ ਬਾਅਦ ਵਿੱਚ ਆਣ ਕੇ ਤੇ ਆਪਣਾ ਸ਼ਿਮਟ ਦਾ ਕੰਮ ਖੋਲਿਆ ਇਹ ਫੌਜ ਤੋਂ ਬਾਅਦ ਕਿਵੇਂ ਮੰਨ ਦੇ ਵਿੱਚ ਆ ਪੀਏ ਗੁਰਦਾ ਹੀ ਜਿਹੜਾ ਕੰਮ ਕਰਦਾ ਮੰਨ ਦੇ ਵਿੱਚ ਮੈਂ ਆਇਆ ਮੈਂ ਭਈਆਂ ਬੂਈਆਂ ਕੋਲ ਗੁਰਦ ਲੈਂਦਾ ਸੀ ਤੇ ਗੁਰਦ ਲਿਆਉਣ ਤੋਂ ਪਹਿਲੇ ਉੱਥੇ ਵਿੱਚ ਮਲਾਫਟ ਕਰਦੇ ਸੀ ਮੁਕੀ ਮਲਾਫਟ ਹੁੰਦੀ ਆ ਮਲਾਫਟੋ ਕਦੀ ਜਦੋਂ ਗੋੜਲੇ ਰੱਖਣਾ ਹੈ ਉਹ ਗੋੜਨੋਂ ਵਿੱਚ ਉਹਦੇ ਵਿੱਚ ਗੋੜ ਠੀਕ ਨਹੀਂ ਹੋਣਾ ਵੀ ਯਾਨੀ ਕਿ ਖਰਾਬ ਹੋ ਜਾਣਾ ਉਹਦੇ ਵਿੱਚ ਚੀਨੀ ਪਾਉਂਦੇ ਸੀ ਚੀਨੀ ਹਾਂਜੀ ਉਸ ਤੋਂ ਬਾਅਦ ਕਦੀ ਕੋਈ ਨਾ ਕੋਈ ਕੈਮੀਕਲ ਪਾਉਂਦੇ ਸੀ ਜਿਵੇਂ ਹੁਣ ਮਤਲਬ ਚਾਹ ਬਣਦੀ ਹੈ ਜਾਂ ਕੋਈ ਚੀਜ਼ਾਂ ਬਣਦੀਆਂ ਉਹਨਾਂ ਦੇ ਵਿੱਚ ਪਾਉਂਦੇ ਆ ਸਾਰੀ ਇਹ ਗੋੜਲ ਦਾ ਜਿਹੜਾ ਰਿਜ਼ਲਟ ਆ ਮਿਲ ਜਾਂਦਾ ਜਾਂ ਚਾਹ ਖਰਾਬ ਹੋ ਜਾਂਦੀ ਆ ਤੇ ਜਾਂ ਜਦੋਂ ਹੋਰ ਵੀ ਕੋਈ ਚੀਜ਼ ਦੇ ਵਿੱਚ ਸੋਡ ਵਗੈਰਾ ਜਾਂ ਕਿਸੇ ਚੀਜ਼ ਦੇ ਵਿੱਚ ਇਸਤੇਮਾਲ ਕਰਦੇ ਆ ਉਹ ਮਤਲਬ ਮੈਨੂਫੈਕਚਰ ਹੋ ਜਾਂਦੀ ਆ ਖਰਾਬ ਹੋ ਜਾਂਦੀ ਆ ਉਹ ਕਿਵੇਂ ਦੇ ਦੱਸ ਉਹ ਖਰਾਬ ਹੋ ਜਾਂਦਾ ਸੀ ਤੇ ਉਹ ਇਦਾਂ ਇਸ ਤੇ ਗੁਰ ਰਹਿੰਦਾ ਨਹੀਂ ਸੀ ਉਹੀ ਮੇਰੇ ਕੋਲ ਜਿਹੜਾ ਗੁਰ ਲੈ ਕੇ ਜਾਂਦੇ ਨੇ ਉਹ ਘੱਟੋ ਘੱਟ 6-7 ਮਹੀਨੇ 9 ਮਹੀਨੇ ਤੱਕ ਕੱਢ ਜਾਂਦੇ ਨੇ ਹਾਂਜੀ ਇਹ ਮਨੋ ਕੱਲਾ ਜਿਹੜਾ ਗੁਰ ਸਪੈਸ਼ਲ ਭਲਾੜੇ ਦੇ ਜਾਂ ਕੋਈ ਪੀਸ ਵਗੈਰਾ ਵੀ ਨਹੀਂ ਆਹ ਦੇਖੋ ਪੈਸਿਆਂ ਦਾ ਪੂਰਾ ਹੁੰਦਾ ਦੂਜਾ ਬੂੜਾ ਨਹੀਂ ਹੋਣ ਰਿਹਾ ਜਿੱਦਾਂ ਕੋਈ ਆਪਣੇ ਆਕੇ ਵੀ ਅਸੀਂ ਉਹ ਬਣਾ ਦਈਏ ਸੁੰਡ ਵਾਲਾ ਗੁਰ ਬਣਾ ਦਈਏ ਉਹਨਾਂ ਨੇ ਕਿੰਨੇ ਵੀ ਤੇ ਆਪਣਾ ਸਮਾਨ ਲਾਇਓ ਵੀ ਜਿੰਨਾ ਆਪਣੇ ਆਪਣੇ ਵੀ ਖੁੱਲਾ ਸਮਾਨ ਪਾਣਗੇ ਜਿਹੜੇ ਵੇਚਣ ਵਾਲੇ ਆ ਉਹ ਕੀ ਕਰਦੇ ਨੇ ਉਹ ਥੋੜਾ ਸਮਾਨ ਪਾਉਂਦੇ ਨੇ ਤੇ ਇਹਸ਼ ਕਰਕੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਸਮਾਨ ਲਾਇਓ ਨਹੀਂ ਜਿਵੇਂ ਜਿਹੜੀ ਅੱਜ ਦੀ ਡਿਮਾਂਡ ਹੈ ਕਿ ਜਿਹੜਾ ਸ਼ੌਂਕੀਆ ਤੌਰ ਤੇ ਸ਼ਹਿਰੀ ਲੋਕ ਖਾਂਦੇ ਨੇ ਉਹ ਕਿਹੜੀ ਚੀਜ਼ਾਂ ਮਤਲਬ ਲਿਆ ਪਾ ਸਕਦੇ ਨੇ ਵਿੱਚ ਕਿਹੜੀ ਕਿਹੜੀ ਚੀਜ਼ ਜਿਹੜੀ ਆ ਪਾਉਂਦੇ ਸਰ ਪਾ ਸਕਦੇ ਨੇ ਉਹਦੇ ਵਿੱਚ ਬਦਾਮ ਪਾ ਲੋ ਕਾਜੂ ਪਾ ਲੋ ਕਿਸ਼ਮਿਸ ਪਾ ਲੋ ਤੇ ਉਸ ਤੋਂ ਬਾਅਦ ਵਿੱਚ ਗਿੜੀ ਦਾ ਬੂੜਾ ਪਾ ਲੋ ਮੂੰਗਫਲੀ ਪਾ ਲੋ ਹਾਂਜੀ ਉਹ ਇਹ ਕਿੰਨਾ ਚਿਰ ਤੱਕ ਜਿਹੜਾ ਮਤਲਬ ਮੈਨੂਫੈਕਚਰ ਨਹੀਂ ਹੋ ਸਕਦਾ ਕਿੰਨਾ ਚਿਰ ਤੱਕ ਮਤਲਬ ਖਰਾਬ ਨਹੀਂ ਹੁੰਦਾ ਉਹਨੂੰ ਇਹਦੀ ਭਾਜੀ ਸਾਮ ਸੰਭਾਲ ਹੁੰਦੀ ਐ ਜਿੰਨੂੰ ਜਦੋਂ ਅਸੀਂ ਡੱਬੇ ਦੇ ਵਿੱਚ ਰੱਖ ਲਓ ਬੰਦ ਕਰਕੇ ਤੇ ਥੋੜਾ ਬੋੜਾ ਖਾਂਦੇ ਰਹੋ ਜਿੰਨਾ ਖਾਣਾ ਕੱਢਣਾ ਉਹਨਾਂ ਖਾਈ ਜਾਓ ਉਸ ਤੋਂ ਬਾਅਦ ਵਿੱਚ ਇਹਨੂੰ ਰੱਖੋ ਸੌਣ ਭਾਦਰੂ ਮਹੀਨੇ ਦਾ ਕੱਢੀ ਜਾਂਦਾ ਜਿਵੇਂ ਪਹਿਲਾਂ ਤਾਂ ਟਮਟਮ ਚੱਲਦਾ ਸੀ ਮਤਲਬ ਬੇਨਾ ਕਿਤੇ ਕਿਤੇ ਚੱਲਦਾ ਹੁਣ ਤੇ ਮਨ ਖਰ ਦੀ ਖਪਤ ਵੀ ਵੱਧ ਗਈ ਆ ਤੇ ਡਿਮਾਂਡ ਵੀ ਵੱਧ ਗਈ ਹੈ ਕਿਵੇਂ ਬਿਸਕਟ ਬਾਂਡੇ ਨੇ ਜਾਂ ਮਤਲਬ ਹੋਰ ਚੀਜ਼ਾਂ ਦੇ ਵਿੱਚ ਕਰੀ ਜਾਂਦਾ ਤੁਸੀਂ ਇਦਾਂ ਦਾ ਪ੍ਰੋਜੈਕਟ ਨਹੀਂ ਅਜੇ ਤੱਕ ਕੀਤੇ ਚੱਲ ਨਹੀਂ ਹਜੇ ਨਹੀਂ ਚੱਲੂਗੀ ਤਾਂ ਸਾਡਾ ਇਰਾਦਾ ਵੀ ਅੱਗੇ ਖੜਾਗੇ ਹੀ ਚੱਲੂਗਾ ਵੀ ਇਹ ਵੀ ਤੇ ਇਹ ਇਹਦਾ ਇਹ ਸਾਨੂੰ ਇਹ ਆ ਵੀ ਇਹਦੀ ਸਾਡੀ ਖਪਤ ਹੈ ਵੀ ਲੋਕੀ ਚੀਨੀ ਤੋਂ ਪਿੱਛੇ ਹਟ ਰਹੇ ਨੇ ਤੇ ਗੁਰਜ ਜੀ ਜੀ ਕਿ ਜਿਆਦਾ ਸੂਗਰ ਦੇ ਕਾਰਨ ਗੁਰ ਨੂੰ ਵੀ ਇਹ ਸੋਚਦੇ ਮੇ ਕੋ ਤੇ ਹੀ ਰਕਾਰਨ ਕਰਦੇ ਵੀ ਇਹ ਬਿਨਾ ਚੀਨੀ ਤੋਂ ਪਿਛਲੇ ਸਾਲ ਨਾਲ ਉਹ ਤੇ ਐਰ ਕਾ ਸਾਲ ਦੇ ਵਿੱਚ ਡਿਮਾਂਡ ਵਧੀ ਜੀ ਜਿਆਦਾ ਡਿਮਾਂਡ ਜੀ ਹਾਂਜੀ ਪਿਛਲੇ ਸਾਲ ਮਤਲਬ ਰੇਟ ਕਿਵੇਂ ਤਿਆਰ ਕਾ ਮਤਲਬ ਕਿਵੇਂ ਪਿਛਲੇ ਸਾਲ ਆਈ ਜਾਣ ਕੇ ਆ ਕਿ ਗੰਨੇ ਦਾ ਰੇਟ ਵਧ ਗਿਆ ਜੀ ਤਾਂ ਕਿ ਰੇਟ ਵੀ ਵਧਾ ਦਿੱਤਾ ਨੇ ਤਾਂ ਗੰਨਾ ਨੂੰ 380 90 ਮਿਲ ਜਾਂਦੇ ਆ ਕਿ ਗੰਨਾ ਇਸ 410 400 ਮਿਲ ਜਾਂਦਾ ਇਸ ਕਰਕੇ ਰੇਟ ਥੋੜਾ ਵਧਾ ਦਿੱਤਾ ਕਿ ਲੱਗਦਾ ਨਹੀਂ ਪਿਛਲੇ ਨਾਲੋਂ ਹਰਕਾ ਝਾੜ ਦੇ ਵਿੱਚ ਜਾ ਕੋਈ ਫਰਕ ਤੋਂ ਕੋਈ ਬਦਲਾਅ ਚ ਆਉਣੀ ਕੋਈ ਬਦਲਾਅ ਨਹੀਂ ਹੈ ਮਿਲ ਕੇ ਇਹ ਹੁੰਦਾ ਨੇ ਕਈ ਮਤਲਬ ਲੋਕਾਂ ਨੇ ਮਤਲਬ ਜਿਹੜਾ ਗੰਨਾ ਜਿਹੜਾ ਕਮਾਦ ਡੱਕੇ ਹੁੰਦੇ ਨੇ ਤੇ ਗਰਮੀਆਂ ਤੇ ਗਾੜੀ ਮੌਸਮ ਦੇ ਵਿੱਚ ਜਾ ਕੇ ਜਦੋਂ ਕੱਢਾਂਗੇ ਤੇ ਮਤਲਬ ਰੋ ਜਿਹੜੀ ਆਵਾਜ਼ ਨਿਕਲਦੀ ਇਵੇਂ ਕਿਸੇ ਹਿਸਾਬ ਕਿਵੇਂ ਇਹ ਭਾਜੀ ਠੀਕ ਹੈ ਜਿਹੜਾ ਮੋੜਾ ਕਮਾਦ ਆ ਮੋੜੇ ਕਮਾਦ ਦੇ ਵਿੱਚ ਗੁਰ ਜਿਹੜਾ ਇਸ ਵੇਲੇ 12 ਕਿਲੋ ਨਿਕਲ ਜਾਂਦਾ ਹੈ ਕੋਈ 1 ਕੁਇੰਟਲ 10 ਕਿਲੋ ਇਹ ਤੁਸੀਂ ਜਿਹੜਾ ਕਰ ਰਹੇ ਹੋ ਜਿਹੜਾ ਜੂਜ ਕਿੰਨੇ ਕਿੰਨਾ ਨੰਬਰ ਜਿਹੜਾ ਕਮਾਦ ਵੈਰਾਈ ਜੂਜ ਇਹ ਆਈ 85 ਵੀ ਲੈਣੇ ਆ 239 ਵੀ ਲੈਣੇ ਆ 18 ਕੁ ਮਾਦ ਦਾ ਵੀਰ ਨੇ 838 ਦਾ ਨਹੀਂ ਵੀਰ ਤੇ ਤਾਂ ਅਸੀਂ ਪਹਿਲੇ ਜਿਹਦੇ ਕੋਲੋਂ ਵੀਰ ਕੋਲ ਲੈਣਾ ਸੀ ਗੰਨਾ ਉਹਦੇ ਕੋਲ ਪਹਿਲੇ ਉਹਨੂੰ ਕਹਿੰਦਾ ਵੀ ਸਾਨੂੰ ਇੱਕ ਦੋ ਪੱਤੇ ਸਿਲਕੇ ਦੇ ਦੋ ਤਿੰਨ ਕੁਆਂਟਾ ਸਿਲਕੇ ਦੇ ਉਹਦਾ ਹੀ ਰਿਜ਼ਲਟ ਵੇਖੀਏ ਤੇ ਫੇਰੇ ਅਸੀਂ ਗੋੜ ਕੱਟਣੇ ਸਰ ਜ਼ਿੰਮੇਵਾਰ ਤੋਂ ਪਰਚੇਜ਼ ਕਰਦੇ ਕਿ ਆਪਣਾ ਕੋਈ ਜਲਾ ਨਹੀਂ ਮੈਂ ਆਪਣਾ ਵੀ ਲਾਇਆ ਤਾਂ ਕਿ ਲੱਗ ਮੇਰੇ ਕੋਲ ਆਪਣਾ ਵੀ ਹੈ ਤੇ ਬਾਕੀ ਜਿਮਿਦਾਰ ਕੋ ਪਰਚੇਜ ਘਟਨਾ ਤੇ ਜਿਮਿਦਾਰ ਨੂੰ ਆਪਣਾ ਪੂਰਾ ਮੈਟ ਰੇਟ ਦੇਣਾ ਤੇ ਇਹ ਹੁਣ ਜਿਹੜੀ ਕੋਈ ਮਤਲਬ ਕੈਮੀਕਲ ਦੀ ਜਾਂ ਕੋਈ ਮਤਲਬ ਕੋਈ ਐਂਗਲ ਦੀ ਲੋੜ ਨਹੀਂ ਕਿਸੇ ਦਾ ਛੋੜਾ ਪਾਉਂਦੇ ਆ ਬਾਕੀ ਕੋਈ ਕੈਮੀਕਲ ਦੇ ਉਹ ਵੀ ਮਤਲਬ ਜਿਹੜੀ ਥੋੜੀ ਬੋ ਸਫਾਈ ਵਾਸਤੇ ਹਾਂਜੀ ਸਫਾਈ ਵਾਸਤੇ ਤੇ ਕੀ ਮਤਲਬ ਇਹਦਾ ਭਰਾ ਜਿਹੜਾ ਕੀ ਮਤਲਬ ਰਹਿਂਦਾ ਭਰਾਈ 90 ਰੁਪਏ ਦੇਣ ਦੇ ਜੇ ਇਸਟਾ ਮਤਲਬ ਬਿਲਕੁਲ ਸੋਧੇਗਾ ਬਿਲਕੁਲ ਸੋਧੇਗਾ ਤੇ ਇਹ ਜੇ ਮਤਲਬ ਕਹਿੰਦੇ ਪ੍ਰੋਸੈਸ ਕਰਨਾ ਹੋਵੇ ਮਤਲਬ ਤੁਹਾਡੇ ਕੋ ਆਉਣਾ ਕਿ ਕਿਹੜਾ ਕਿਹੜਾ ਮਤਲਬ ਰੋਡ ਪੈਂਦਾ ਸਾਰੀ ਮਤਲਬ ਇਹ ਇਹ ਰੋ ਇਹ ਦੁਕਾਨਾਂ ਦਾ ਪਤਾ ਭੁੱਲਦੇ ਲੱਗ ਨਹੀਂ ਦੀ ਕਿ ਸਾਡੇ ਹਾਂਜੀ ਸੋ ਇਹ ਸਾਨੂੰ ਸਾਡੇ ਨਾਲ ਆਪਣੇ ਜਿਹੜੇ ਕਰ ਰਹੇ ਨੇ ਗੁਰੂ ਪ੍ਰਵੇਸ਼ ਕਰ ਰਹੇ ਨੇ ਸਾਰਾ ਬਣਾ ਰਹੇ ਨੇ ਓਨਰ ਉਹਨਾਂ ਨਾਲ ਗੱਲਬਾਤ ਕੀਤੀ ਸੋ ਇਹਨਾਂ ਵੱਲੋਂ ਦਾਵਾ ਕੀਤਾ ਜਾ ਰਿਹਾ ਕਿ ਇਸ ਦੇ ਵਿੱਚ ਗੋੜ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਮੀਕਲ ਨਹੀਂ ਜਿਹੜਾ ਇਸਤੇਮਾਲ ਕੀਤਾ ਜਾਂਦਾ ਜਿਹੜਾ ਬਾਹਰ ਮਾਰਕੀਟਾਂ ਦੇ ਵਿੱਚ ਜਾਂ ਭਈਏ ਜਾਂ ਹੋਰ ਜਿਹੜੇ ਲੋਕ ਬਣਾ ਰਹੇ ਨੇ ਉਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਕੈਮੀਕਲ ਜਿਹੜੇ ਯੂਜ਼ ਕੀਤੇ ਜਾ ਰਹੇ ਸੋ ਸਾਡਾ ਦਾਵਾ ਵਾ ਪੈਸੇ ਜਰੂਰ ਆਹੀ ਥੋੜੇ ਦੋ ਚਾਰ ਰੁਪਏ ਵਧ ਆਹੀ ਜਿਹੜਾ ਪਰਚੇਸ ਕਰਨ ਦੇ ਆ ਪਰ ਜਿਹੜਾ ਸਾਡੇ ਇਸ ਗੁਰ ਦੇ ਵਿੱਚ ਕੋਈ ਚਲਜ ਨਹੀਂ ਕਰ ਸਕਦਾ ਸੋ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਕੈਮਰਾਮੈਨ ਰਾਜਵੀਰ ਸਿੰਘ ਦੇ ਨਾਲ ਗਦਾਸਪੁਰ ਕਾਲਾਂ ਦੇ ਨਾਲ ਹੋਰ ਅਧਿਕਾਰੀ ਮਜਬੂਰ ਨੇ ਜੋ ਮਾਲਕ ਨੇ ਸਾਰੇ ਪ੍ਰੋਜੈਕਟ ਦੇ ਸਸਿਆ ਭਾਜੀ ਸਸਿਆ ਭਾਜੀ ਕੀ ਭਾਜੀ ਆਪਣਾ ਨੂੰ ਬਲਦੇਵ ਸਿੰਘ ਇਹ ਭਾਜੀ ਕਦੋਂ ਤੋਂ ਜਿਹੜਾ ਮਤਲਬ ਇਹ ਚਲਾ ਰਹੇ ਜਿਹੜਾ ਕੰਮ ਸੈਸ਼ਨ ਇਹ ਦੋ ਤਿੰਨ ਸਾਲ ਤੋਂ ਚਲਾ ਰਹੇ ਨੇ ਫੌਜੀ ਸਾਹਿਬ ਰਿਟਾਇਰਮੈਂਟ ਆਏ ਹਾਂਜੀ ਬਹੁਤ ਵਧੀਆ ਚੱਕਰ ਵੀ ਆ ਗੁੜ ਵੀ ਆ ਜੀ ਜੀ ਵਧੀਆ ਮਰਲਬੀ ਇੰਨਾ ਕੰਮ ਕਰਦੇ ਨੇ ਵਿੱਚ ਮਲਾਵਟ ਵਾਲੀ ਕੋਈ ਗੱਲ ਨਹੀਂ ਜਿਵੇਂ ਮਾਰਕੀਟ ਦੇ ਵਿੱਚ ਭਈਆਂ ਵਗਾਰ ਲਾਭ ਵਗਾਰ ਲਾਜਾਂਦਾ ਵੇਚਣਾ ਕਰਦੇ ਹਾਂ ਜੀ ਹਾਂ ਜੀ ਹਾਂ ਬਹੁਤ ਸਰ ਕੱਚਾ ਹੀ ਉਹ ਤੇ 12 ਮਹੀਨੇ ਚਲਾਈ ਜਾਂਦੇ ਤੁਹਾਨੂੰ ਪਤਾ ਉਹ ਕੱਚਾ ਸਾਰਾ ਉਹ ਤੇ ਗੰਦਾ ਗੋੜ ਆਉਂਦੇ ਵੇਖੋ ਉਹਨਾਂ ਦਾ ਗੁੜ ਜਾਂਦੇ ਕਿਹ ਚੀਜ਼ ਦੀ ਜ਼ਿਆਦਾ ਮਲਾਵਟ ਕਰਨ ਦੇ ਨੇ ਉਹ ਕੈਮੀਕਲ ਬਹੁਤ ਆਉਂਦੇ ਨੇ ਜੀ ਖੰਡ ਬਹੁਤ ਪੈਣ ਦੀ ਹੁੰਦੀ ਹੈ ਬਹੁਤ ਖੰਡ ਪੈਣ ਦੀ ਹੋਰ ਕੈਮੀਕਲ ਬੜੇ ਮਤਲਬ ਜ਼ਿਆਦਾ ਜੇ ਕਿਸੇ ਕਸਟਮਰ ਨੇ ਪਛਾਣ ਕਰਨੀ ਹੋਵੇ ਕੀ ਮਤਲਬ ਇਹਦੀ ਜਿਹੜੀ ਪਛਾਣ ਕੀਤੀ ਜਾਂਦੀ ਹੈ ਇਹ ਜਾਣ ਸਰਦ ਹੁਣ ਤੇ ਤੁਹਾਨੂੰ ਪ ਜਿਹੜੇ ਅਫਸਰ ਸਾਹਿਬ ਉਹ ਚੈੱਕ ਕਰ ਸਕਦੇ ਪਛਾਣ ਸਾਨੂੰ ਤੇ ਬਹੁਤ ਘੱਟ ਆਉਂਦੀ ਹੈ ਹਾਂਜੀ ਹਾਂਜੀ ਉਹ ਕਰ ਸਕਦੇ ਹੋ ਮਿਲਾਵਟ ਹਰ ਇੱਕ ਚੀਜ਼ ਤੱਕ ਜਿਵੇਂ ਜਿਵੇਂ ਉਹ ਬਾਂਡਿਆ ਪੈਂਡਿਆ ਜਿਵੇਂ ਚਾਹ ਵਗੈਰਾ ਪਾਉਂਦੇ ਨੇ ਜਾਂ ਕੋਈ ਹੋਰ ਚੀਜ਼ ਚ ਪਾਉਂਦੇ ਨੇ ਉਸੇ ਟਾਈਮ ਜਿਹੜਾ ਵਾ ਖਰਾਬ ਹੋ ਜਾਂਦੀ ਮਤਲਬ ਹਾਂਜੀ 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 ਫੁੱਟ ਜਾਂਦੀ ਸਰ ਫੁੱਟ ਫੁੱਟ ਜਾਂਦੀ ਫੁੱਟ ਜਾਂਦੀ ਫੁੱਟ ਜਾਂਦੀ ਹਾਂਜੀ ਜਿਹੜਾ ਇਹ ਫੌਜੀ ਸਾਹਿਬ ਵੱਲੋਂ ਬਣਾਇਆ ਜਾਂਦਾ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਕਿਸੇ ਤਰ੍ਹਾਂ ਦੀ ਮਿਲਾਵਟ ਨਹੀਂ ਤੁਸੀਂ ਲੱਗੇ ਬਹਿ ਕੇ ਸਵੇਰ ਤੋਂ ਸ਼ਾਮ ਤੱਕ ਇੱਥੇ ਵੇਖ ਸਕਦੇ ਹੋ ਕਿਸੇ ਚੀਜ਼ ਦਾ ਜਦਾ ਤੇ ਪਰੂ ਨਾਲੋਂ ਤੇ ਏ ਆ ਇੱਕ ਬਾਬੇ ਨੇ ਮੇਰਾ ਬਹੁਤ ਸਾਰੇ ਕਸਟਮਰ ਤੁਹਾਡੇ ਸਾਹਮਣੇ ਆਉਣ ਡੇ ਆ ਤੁਹਾਡੇ ਸਾਹਮਣੇ ਗੱਡੀਆਂ ਰੋ ਰੋ ਜਾਣ ਡੀਆਂ ਮਤਲਬ ਲੋਕਾਂ ਦੀ ਮਤਲਬ ਗੁਰੂ ਨੂੰ ਲੈ ਕੇ ਨਵੀਂ ਤੋਂ ਨਵੀਂ ਡਿਮਾਂਡ ਆਉਂਦੀ ਕਿਸੀ ਜਿਆਦੀ ਡਿਮਾਂਡ ਕੀ ਆ ਰਹੀ ਡਿਮਾਂਡ ਇਹੋ ਹੀ ਸਾਰੇ ਗੁੜ ਦੀ ਵੀ ਵਧੀਆ ਹੋਣਾ ਚਾਹੀਦਾ ਵੀ ਮਾੜਾ ਨਹੀਂ ਹੋਣਾ ਚਾਹੀਦਾ ਕਿ ਕਿਉਂ ਜਿਆਦਾ ਮਤਲਬ ਸ਼ਹਿਰੀ ਲੋਕ ਆਏ ਤੇ ਜਾਂ ਉਹ ਮਲਕਾਨ ਦੇ ਬਿਸਕਟ ਵਗੈਰਾ ਟੈਪ ਬਣ ਜਾਂ ਕੋਈ ਹੋਰ ਮਲ ਬਣਾਉਂਦੇ ਉਹ ਸਰ ਬੜੇ ਪ੍ਰਕਾਰ ਦੇ ਜਿੱਦਾਂ ਆਪਾਂ ਡੱਬਿਆਂ ਦੇ ਵਿੱਚ ਤਿਆਰ ਕਰ ਕਰ ਵਧੀਆ ਪਿਛੇ ਤੋਂ ਅਸੀਂ ਰੁਕਦੇ ਆ ਨਾ ਆਪਾਂ ਦੋ ਤਿੰਨ ਹੁੰਦੇ ਰ ਉਹਨਾਂ ਡੱਬਿਆਂ ਦੇ ਵਿੱਚ ਪੀਸ ਕਟਕੜ ਬਣਾਏ ਉਹ ਵੀ ਕਰ ਸਕਦੇ ਪਰ ਇਹਨਾਂ ਮੈਂ ਦੋ ਤਿੰਨ ਸਾਲ ਰਿਟਾਇਰਮੈਂਟ ਆਏ ਨੇ ਅਗਲੇ ਤੋਂ ਇਹਨਾਂ ਨੂੰ ਪ੍ਰੋਸੀਜਰ ਕਰ ਦੇਣਾ ਲੋਕ ਕਿ ਤੁਸੀਂ ਵੀ ਜਿਹੜੀਆਂ ਵੈਰਾਈਟੀਆਂ ਜਿਵੇਂ ਬਿਸਕਟ ਆਪ ਬਣਟੀਆਂ ਜਾਂ ਹੋਰ ਜਿ ਡਿਮਾਂਡ ਉਹਦੀ ਕਸਟਮਰ ਉਹ ਸਾਬ ਨਾਲ ਜਿੱਦਾਂ ਦੀ ਕਸਟਮਰ ਕਰੇਗਾ ਉਦਾਂ ਦੀ ਡਿਮਾਂਡ ਜਿੱਦਾਂ ਦੀ ਕਰਨਗੇ ਉਦਾਂ ਦੀ ਚੀਜ਼ ਤਿਆਰ ਕਰਕੇ ਦਵਾਂਗੇ ਮਤਲਬ ਇਕੱਠੇ ਕਿਹੜੇ ਲੋਹਾਰੀ ਲੋਕ ਨੇ ਮਤਲਬ ਨਹੀਂ ਪਰਚੇਸ ਮਤਲਬ ਇਹਦੇ ਸਮੇਂ ਦੇ ਹਿਸਾਬ ਨਾਲ ਚੱਲਦਾ ਕਿੰਨੇ ਚ ਮਤਲਬ ਟਾਈਮ ਚੱਲਦਾ ਮਤਲਬ ਇਹ ਕਿਦੋਂ ਤੋਂ ਮਨ ਸ਼ੁਰੂਆਤ ਹੁੰਦੀ ਜੇ ਤੇ ਕਿੰਨੇ ਦਿਨ ਤੱਕ ਚੱਲਦਾ ਜਿਹੜਾ ਪਿਛਾ ਦਾ ਰਿਜ਼ਲਟ ਹੈ ਹਾਂਜੀ ਸਰ ਹੁਣ ਤੁਹਾਨੂੰ ਪਤਾ ਪਿੱਛੋਂ ਇਹ ਹੋ ਗਿਆ ਨਵੰਬਰ ਤੋਂ ਲੈ ਕੇ ਸ਼ੁਰੂ ਹੋਇਆ ਹੁਣ ਤੁਹਾਨੂੰ ਪਤਾ ਦੋ ਤਿੰਨ ਮਹੀਨੇ ਚੱਲਣਾ ਹੈ ਸ਼ਾਇਦ ਦੋ ਹਾਂਜੀ ਹਾਂਜੀ ਉਹ ਤੋਂ ਬਾਅਦ ਜਿੱਦਾਂ ਮਤਲਬ ਕਸਟਮਰ ਲੈ ਜਾਂਦੇ ਕਿਹੜੇ ਮਤਲਬ ਇਕੱਠਾ ਕਰ ਲੈਣੇ ਸਟਾਕ ਕਰ ਲੈਂਦੇ ਉਹ ਪਰਵੇਸ਼ ਕਰ ਲੈਂਦੇ ਉਹ ਕਿੰਨਾ ਚਿਰ ਤੱਕ ਇਹਦੀ ਜਿਹੜੀ ਆ ਮਤਲਬ ਮੈਨੂਫੈਕਚਰਰ ਉਹ ਖਰਾਬ ਨਹੀਂ ਹੋ ਸਕਦਾ ਸਰ ਉਹ ਖਰਾਬ ਹੁੰਦਾ ਹੀ ਨਹੀਂ ਆ ਵਧੀਆ ਤਰੀਕੇ ਨਾਲ ਰੱਖਿਆ ਕਿ ਕਿਵੇਂ ਮਤਲਬ ਤਰੀਕਾ ਕੀ ਵਧੀਆ ਰੱਖਾਂਦਾ ਨਹੀਂ ਸਰ ਮਤਲਬ ਵੀ ਵਧੀਆ ਬਰਤਨ ਸਾਫ਼ ਹੋਏ ਮਿੱਟੀ ਲਾਉਂਦੀਆਂ ਹਨ ਢੋਲੀਆਂ ਨੂੰ ਢੋਲੀਆਂ ਨੂੰ ਮਿੱਟੀ ਲਾਉਂਦੀਆਂ ਜਿੱਦਾਂ ਹਵਾ ਨਾ ਪਏ ਉਹ ਦਿਨ ਮਰੀਏ ਦੇ ਦਾਹਣ ਕੋ ਡਰਾਮੀ ਵਿੱਚ ਵਧੀਆ ਤਿਆਰ ਕਰਕੇ ਕੋਈ ਨਾ ਹੋ ਕਿਉਂਕਿ ਨਵੀਆਂ ਜਿਹੜੀਆਂ ਮਤਲਬ ਆਂਡੀਆਂ ਨੇ ਪੜੀਆਂ ਲਿਖੀਆਂ ਆਂਡੀਆਂ ਉਹ ਨਹੀਂ ਇਹ ਪੁਰਾਣੇ ਦੇ ਸਿਸ਼ਟ ਨਹੀਂ ਹਾਂ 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 ਨਹੀਂ ਪਤਾ ਲੱਗਦਾ ਪਰ ਪੁਰਾਣੀਆਂ ਜਿਹੜੀਆਂ ਬੀਬੀਆਂ ਹਨ ਉਹਨਾਂ ਨੂੰ ਹਰ ਪਰਾ ਪਤਾ ਪਤਾ ਹੁਣ ਅਗਲੀਆਂ ਬੀਬੀਆਂ ਨੂੰ ਪਤਾ ਹੀ ਨਹੀਂ ਆ ਕੰਨੇ ਦਾ ਹੀ ਨਹੀਂ ਪਤਾ ਤੇ ਤੁਸੀਂ ਗੁੜ ਦਾ ਸਾਂਭਣਾ ਕਿ ਇਹ ਜਿਹੜੀ ਤੁਸੀਂ ਜਿਹੜਾ ਇਸ ਟਾਈਮ ਯੂਜ਼ ਕਰ ਰਹੇ ਕਿਹੜਾ ਬੀਜ ਯੂਜ਼ ਕਰ ਰਹੇ ਆ ਦਾ ਕੰਦਾ ਜਰਾ ਇਹ ਸਰ ਹਰ ਜਿਹੜਾ ਵਧੀਆ ਵਾ ਜਿਹੜਾ ਵਧੀਆ ਮਰੋ ਗੁੜ ਪੈਂਦਾ 85 ਐ 18 ਵਧੀਆ ਜਿਹੜਾ ਕਸਟਮਰ ਵਧੀਆ ਮਰੋ ਚਾਹੁੰਦਾ ਉਹ ਜਿਹੜਾ ਤਿਆਰ ਔਰ ਇਹ ਸਰ ਜਿੱਦਾਂ ਮਤਲਬ ਮਤਲਬ ਕਿਨੇ ਉਹ ਇਹ ਨੂੰ ਪਰਚੇਸ ਕਰਨਾ ਹੋਵੇ ਤੇ ਮਤਲਬ ਕਿ ਕਿਸ ਰੋਡ ਦੇ ਉੱਤੇ ਮਤਲਬ ਆ ਕੇ ਕਸਟਮਰ ਇਹ ਨੂੰ ਪਰਚੇਸ ਇਹ ਡੇਰਾ ਬਾਬਾ ਨਾਨਕ ਰੋਡ ਆ ਹਾਂਜੀ ਠਾਕੁਰ ਰਤਨ ਸਿੰਘ ਸੀਮੈਂਟ ਸਟੋਰ ਹਾਂਜੀ ਉਹਨਾਂ ਤੋਂ ਆਣ ਕੇ ਪੇਪਰ ਚੇਰ ਕਰ ਸਕਦੇ ਠੀਕ ਹੈ ਹਾਂਜੀ ਇਹ ਤੋਂ ਗਾ ਇਧਰ ਆਪਣੇ ਡੇਰਾ ਬਾਬਾ ਨਾਨਕ ਜਿਹੜਾ ਇਧਰ ਗਰਦਾਸਪੁਰ ਵਾਲਾ ਕਸਟਮਰ ਨੇ ਉਹ ਉਹ ਕਿ ਕਿਹੜੇ ਰੋਡ ਤੇ ਉਹ ਵੀ ਇਸ ਡੇਰਾ ਬਾਬਾ ਨਾਨਕ ਰੋਡ ਹੀ ਆ ਇਹ ਲਿੰਕ ਰੋਡ ਹਾਂਜੀ ਹਾਂਜੀ ਲਿੰਕ ਰੋਡ ਠੀਕ ਕਲਾਨੌਰ ਸਾਡੇ 5 ਕਿਲੋ ਕਿਲੋ ਰਾਈਸ ਕਲਾਨੌਰ ਵੀ ਕਹਿ ਜਾਂਦੇ ਡੇਰਾ ਬਾਬਾ ਨਾਨਕ ਰੋਡ ਲੱਗਦਾ ਸੀ ਕਿ ਡੇਰਾ ਬਾਬਾ ਨਾਨਕ ਨਾਲੇ ਹਲਕਾ ਸਾਡੇ ਇਹ ਖੋਦ ਜਾਨੀ ਕਸਟਮਰ ਆ ਕੇ ਤੁਹਾਡੇ ਕੋਲ ਬਹਿ ਕੇ ਇੱਥੇ ਬਣਾ ਕੇ ਬੈਠ ਕੇ ਬਣਾ ਲੈਂਦੇ ਹਾਂ ਜੀ ਹਾਂਜੀ ਹਾਂਜੀ ਲੱਗ ਗਏ ਬਹਿ ਕੇ ਵੇਖੋ ਪੱਤਾ ਤੁਹਾਨੂੰ ਪੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਾ ਦੀਆਂ ਨੇ ਲੱਗ ਗਏ ਬਹਿ ਕੇ ਜਿਹੜੀ ਪੱਤ ਦਾ ਕਹਿਣਗੇ ਉਹ ਪੱਤ ਦਾ ਗੁੜ ਮਿਲ ਜੇ ਕਿੰਨੀਆਂ ਪੱਤਾਂ ਜਿਹੜੀਆਂ ਡਾੜੀ ਚ ਲਾ ਦਿੰਦੇ ਜੀ ਸੱਤ ਵੀ ਲੱਗ ਜਾਣੀਆਂ 8 ਵੀ 9 ਵੀ ਤੁਹਾਨੂੰ ਪੜਾ ਸਮੇਰੇ ਹਿਸਾਬ ਨਾਲ ਜੇ 10 ਵੀ ਹੋ ਜਾਂਦੀ ਹੈ ਜੀ ਇੱਕ ਪੱਤ ਨੂੰ ਜਿਹੜਾ ਕਿੰਨਾ ਟਾਈਮ ਲ ਇੱਕ ਘੰਟਾ ਲੱਗ ਜਾਂਦਾ ਪੂਰਾ ਹਾਂਜੀ ਠੀਕ ਹੈ ਇੱਕ ਘੰਟਾ ਪੂਰਾ ਲੱਗਦਾ ਸਰ ਸੋ ਇਹ ਸਾਨੂੰ ਸਾਡੇ ਨਾਲ ਇਸ ਜਿਹੜੇ ਪ੍ਰੋਜੈਕਟ ਦੇ ਮਾਲਕ ਜਿਨ੍ਹਾਂ ਨੇ ਗੱਲਬਾਤ ਕੀਤੀ ਸਾਰੀ ਜਾਣਕਾਰੀ ਜਿਹੜੀ ਹੈ ਸਾਨੂੰ ਦਿੱਤੀ ਮੈਂ ਤੁਹਾਡਾ ਆਪਣਾ ਲਾਪਰੀ ਸੰਕੁਸ਼ਿ ਸਾਥ ਕੇ ਹੋ ਗਿਆ ਜੁੜਿਆ ਬਣੇ ਲੜਨ ད�ས ད�ས དས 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 ད�